ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਔਡੀ। ਔਡੀ ਦੇ ਸੂਟ ਰਹਿਣਗੇ ਜਿੰਨੇ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ। ਜਿਹੜੇ ਡਿਜ਼ਾਈਨ ਤੁਹਾਨੂੰ ਅੱਜ ਆਪਾਂ ਦਿਖਾ ਰਹੇ ਹਾਂ ਨਾ, ਇਹ ਸਿੰਗਲ ਸਿੰਗਲ ਸੂਟ ਹੀ ਹੈ ਜੀ ਆਪਣੇ ਕੋਲੇ। ਇਸ ਦਾ ਮਤਲਬ ਕਿ ਬਾਕੀ ਹੈਗੇ ਜਿਹੜੇ ਇੱਕ ਫੱਟੀ ਤੇ ਤਿੰਨ ਸੂਟ ਹੁੰਦੇ ਆ, ਬਾਕੀ ਆਪਣੇ ਸੇਲ ਹੋ ਚੁੱਕੇ ਨੇ, ਸਿੰਗਲ ਸਿੰਗਲ ਸੂਟ ਰਹਿ ਗਿਆ। ਆਪਾਂ ਨੂੰ ਦਿਖਾਉਣ ਦਾ ਮੌਕਾ ਹੀ ਨਹੀਂ ਮਿਲਿਆ। ਆਪਾਂ ਇਹ ਤੁਹਾਨੂੰ ਦਿਖਾਉਂਦੇ ਆ। ਰਿਪੀਟ ਆਪਣੇ ਕੋਲ ਇਹੀ ਸਾਰੇ ਡਿਜ਼ਾਈਨ ਆ ਰਹੇ ਨੇ ਜੀ। ਆਪਾਂ ਨੂੰ ਬੰਦ ਫੱਟੀਆਂ ਵੀ ਤੁਹਾਨੂੰ ਮਿਲ ਜਾਣਗੀਆਂ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ। ਹਾਂਜੀ, ਆਪਣਾ ਔਡੀ ਦਾ ਰੇਟ ਹੈਗਾ ਜਿਹੜਾ ਉਹ ਹੈਗਾ ਸਾਢੇ ਪੰਜ ਸੌ ਰੁਪਏ। ਪੰਜ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਪੰਜ ਮੀਟਰ ਸੂਟ ਹੈ ਜਿਹੜਾ ਆਪਣੇ ਕੋਲੋਂ ਔਡੀ ਦਾ ਮਿਲੂਗਾ ਜੀ। ਹਾਂਜੀ, ਆਪਣਾ WhatsApp number ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ, ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ। ਆਪਾਂ ਆਪਣਾ WhatsApp number ਹੈ ਜਿਹੜਾ ਉਹ ਤਾਂ ਬੋਲ ਰਹੇ ਹਾਂ ਕਿਉਂਕਿ ਆਪਣਾ ਕਾਲਿੰਗ ਨੰਬਰ ਹੈ ਜਿਹੜਾ ਉਹ ਇਸ ਟਾਈਮ ਚੱਲ ਨਹੀਂ ਰਿਹਾ ਜੀ। ਦਸ ਕੁ ਦਿਨ ਹਜੇ ਆਪਾਂ ਨੂੰ ਹੋਰ ਲੱਗਣਗੇ, ਦਸ ਤੋਂ ਪੰਦਰਾਂ ਦਿਨ ਹੋਰ ਲੱਗਣਗੇ। ਸੋ ਓਨਲੀ WhatsApp ਕਾਲ ਹੈ ਜਿਹੜੇ ਉਸੇ 'ਤੇ ਤੁਸੀਂ ਕਾਲ ਕਰਨੀ ਹੈ, ਉਸੇ 'ਤੇ ਹੀ ਮੈਸੇਜ ਕਰਨਾ ਜੇ ਕਿਸੇ ਨੇ ਕਰਨਾ ਜੀ। ਹਾਂਜੀ, ਇੱਕ ਆਪਣੀ ਇਨਫੋਰਮੇਸ਼ਨ ਹੈ ਜੀ, ਉਹ ਆਪਾਂ ਦੇਵਾਂਗੇ ਐਂਡ 'ਤੇ। ਉਹ ਸਰਪ੍ਰਾਈਜ਼ ਹੈ, ਸਸਪੈਂਸ ਹੈ ਥੋੜ੍ਹਾ ਜਿਹਾ ਤੁਹਾਡੇ ਲਈ, ਤੇ ਆਪਾਂ ਤੁਹਾਨੂੰ ਦੱਸਾਂਗੇ। ਹਾਂਜੀ, ਜੇਕਰ ਤੁਸੀਂ ਆਪਣੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਆਪਣੀ, ਤੁਹਾਨੂੰ ਵੈਰਾਈਟੀ ਹੈ ਜਿਹੜੀ ਆਪਣੀ ਪਸੰਦ ਆ ਰਹੀ ਹੈ ਜਾਂ ਨਹੀਂ। ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ, ਠੀਕ ਹੈ? ਸਾਰਿਆਂ ਨੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹਾਂਜੀ, ਆਪਣੇ ਕੋਲ ਆਹ ਫਸਟ ਡਿਜ਼ਾਈਨ ਆ ਗਿਆ ਜੀ ਆਹ ਵਾਲਾ। ਆਹ ਡਿਜ਼ਾਈਨ ਆਪਣੇ ਕੋਲੇ ਸਟਾਰਟਿੰਗ ਦੇ ਵਿੱਚ ਵੀ ਆਇਆ ਸੀਗਾ ਜੀ, ਉਸ ਟਾਈਮ ਵੀ ਆਪਣੇ ਕੋਲੇ ਆਇਆ ਸੀ, ਬਟ ਰਿਪੀਟ ਮੰਗਾਇਆ ਕਾਫੀ ਡਿਮਾਂਡ ਤੋਂ, ਕਾਫੀ ਟਾਈਮ ਬਾਅਦ ਮਿਲਿਆ ਜੀ ਆਪਾਂ ਨੂੰ ਰਿਪੀਟ। ਇਹ ਮਿਲਿਆ ਹੀ ਨਹੀਂ ਸੀਗਾ, ਹੁਣ ਜਾ ਕੇ ਮਿਲਿਆ ਜੀ। ਆਹ ਫਰੋਜੀ ਕਲਰ ਆ ਗਿਆ ਜੀ। ਆਹ ਜਿਹੜਾ ਵਿੱਚ ਆ ਹੈਗਾ ਨਾ, ਇਹ ਫਰੋਜੀ ਕਲਰ ਆ ਗਿਆ, ਫਰੋਜੀ ਸਕਿਨ ਔਰ ਆਫ ਵਾਈਟ, ਕਾਫੀ ਸਾਰੇ ਕਲਰ ਹੈ ਜਿਹੜੇ ਲਾਈਟ ਪਿੰਕ ਦਾ ਮਿਕਸ ਜਿਹਾ ਹੈਗਾ। ਇਹ ਘੁਲਮਾ ਜਿਹਾ ਪ੍ਰਿੰਟ ਹੈ ਜੀ। ਹਰ ਇੱਕ ਏਜ ਲਈ ਇਹ ਜਿਹੜਾ ਵਧੀਆ ਜੀ। ਆਲ ਓਵਰ ਸੂਟ ਰਹਿਣਗੇ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ। ਸੈਕਿੰਡ ਕਲਰ ਆ ਗਿਆ ਜੀ ਆਪਣਾ ਮਹਿੰਦੀ। ਬਸ ਜਿੱਥੇ ਉਸ ਕਲਰ ਦੇ ਵਿੱਚ ਆਪਣੇ ਚ ਫਰੋਜੀ ਸੀਗਾ, ਉੱਥੇ ਇਸ ਦੇ ਵਿੱਚ ਮਹਿੰਦੀ ਆ ਰਿਹਾ ਜੀ। ਮਹਿੰਦੀ ਕਲਰ, ਕੱਟ ਪੰਜ ਮੀਟਰ ਰਹੂ ਜੀ। ਏਕੇ ਟੈਕਸ ਦੀ ਔਡੀ ਹੈ ਜੀ। ਪ੍ਰਾਈਸ ਸਾਢੇ ਪੰਜ ਸੌ ਰੁਪਏ ਓਨਲੀ, ਸਿਰਫ ਸਾਢੇ ਪੰਜ ਸੌ ਦੇ ਵਿੱਚ ਹੈਗਾ। ਆ ਆਪਣੇ ਕੋਲੇ ਬਰੀਕ ਪ੍ਰਿੰਟ ਆ ਗਿਆ ਜੀ, ਬਿਲਕੁਲ ਬਰੀਕ ਪ੍ਰਿੰਟ ਹੈਗਾ ਗਾ। ਇਹਦੇ ਵਿੱਚ ਵੀ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੈ ਜੀ। ਪਲੀਜ਼ ਜਲਦੀ ਆਰਡਰ ਕਰ ਦਿਓ ਜਿਹਨੇ ਕਰਨਾ ਵੀ ਹੋਇਆ ਹੈ ਨਾ। ਬੇਸ ਬਹੁਤ ਸੁਪੀਰੀਅਰ ਹੈ, ਤੁਹਾਨੂੰ ਪਤਾ ਹੀ ਹੈ ਲਗਭਗ ਕਿ ਔਡੀ ਦਾ ਬੇਸ ਹੈ ਜਿਹੜਾ ਉਹ ਕਿੱਦਾਂ ਦਾ ਹੁੰਦਾ ਹੈਗਾ। ਬਰੀਕ ਪ੍ਰਿੰਟ ਹੈ ਜੀ। ਆਹ ਆਪਣੇ ਕੋਲੇ ਹੈਗਾ ਨਾ ਜਿਹੜਾ ਇਹ ਸਕਿਨ ਜਾਂ ਮਤਲਬ ਕਿ ਪਿੰਕ ਜੀ ਟੋਨ ਤੇ ਸਕਿਨ ਹੈ ਜੀ, ਪਿੰਕ ਜੀ ਟੋਨ ਤੇ ਸਕਿਨ ਕਲਰ ਹੈਗਾ। ਸਕਿਨ ਹੈਗਾ ਤਾਂ ਇਹ ਸਕਿਨ ਹੀ ਆ, ਬਟ ਥੋੜੇ ਲਾਲੀ ਜੀ ਵਾਲਾ ਸਕਿਨ ਹੈਗਾ। ਅਗਲਾ ਆਪਣੇ ਕੋਲੇ ਮਾਊਸ ਕਲਰ ਆ ਗਿਆ ਜੀ। ਅਗਲਾ ਮਾਊਸ ਕਲਰ ਹੈਗਾ ਬਣੀ, ਥੋੜਾ ਜਿਹਾ ਜ਼ੂਮ ਕਰਕੇ ਦਿਖਾਓ ਪੁੱਤ ਪ੍ਰਿੰਟਿੰਗ ਕਿਵੇਂ ਦੀ ਹੈ। ਬਰੀਕ ਪ੍ਰਿੰਟ ਹੈ ਜੀ, ਘੁਲਮਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਹੈ। ਮਾਊਸ ਕਲਰ ਆ ਗਿਆ ਜੀ। ਆ ਆਪਣੇ ਕੋਲੇ ਆ ਗਿਆ ਜੀ ਮਾਊਸ ਕਲਰ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਸਕਿਨ। ਅਗਲਾ ਆ ਗਿਆ ਆਪਣੇ ਕੋਲੇ ਸਕਿਨ। ਸਕਿਨ ਮਤਲਬ ਕਿ ਆਫ ਵਾਈਟ ਜਾਂ ਸਕਿਨ ਕਲਰ ਹੈ। ਮੈਂ ਨਾ ਤੁਹਾਨੂੰ ਬੋਲ ਕੇ ਤਾਂ ਕਰਕੇ ਦੱਸ ਰਹੀ ਹਾਂ ਕਿਉਂਕਿ ਆਪਣੀ ਵੀਡੀਓ ਦੇ ਵਿੱਚ ਕਲਰ ਨੇ ਨਾ ਜਿਹੜੇ ਉਹ ਕਲੀਅਰ ਆਉਂਦੇ ਨਹੀਂ ਹੈਗੇ। ਕਲਰ ਕੰਬੀਨੇਸ਼ਨ ਆਪਣਾ ਬਹੁਤ ਜ਼ਿਆਦਾ ਵਧੀਆ ਹੁੰਦਾ ਕਿਉਂਕਿ ਆਪਾਂ ਚਾਲੂ ਮਾਲ ਨਹੀਂ ਰੱਖਦੇ, ਆਪਾਂ ਵਧੀਆ ਵੈਰਾਈਟੀ ਰੱਖਦੇ ਹਾਂ ਜੀ, ਬ੍ਰਾਂਡ ਰੱਖਦੇ ਹਾਂ ਆਪਾਂ, ਤਾਂ ਕਰਕੇ ਆਪਣੇ ਕੀ ਹੈ ਚੀਜ਼ ਹੈ ਜਿਹੜੀ ਉਹ ਵਧੀਆ ਹੁੰਦੀ ਹੈ। ਬਟ ਆਪਣੇ ਕੀ ਹੈ ਫੋਨ ਦੇ ਵਿੱਚ ਇਹ ਵਧੀਆ ਨਹੀਂ ਦਿਖਦੀ। ਇਹ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿ ਆਪਣੇ ਫੋਨ ਦੇ ਵਿੱਚ ਜਿਹੜੀ ਵੀਡੀਓ ਹੈ ਜਿਹੜੀ ਉਹ ਪ੍ਰੋਪਰ ਨਹੀਂ ਬਣਦੀ। ਹਾਂਜੀ, ਆ ਆਪਣੇ ਕੋਲੇ ਲਾਈਟ ਜਿਹਾ ਲਵੈਂਡਰ ਕਲਰ ਹੈ, ਲਾਈਟ ਜਿਹਾ ਮਤਲਬ ਕਿ ਹਲਕਾ ਜਿਹਾ ਲਵੈਂਡਰ ਹੈ ਇਸ ਦੇ ਵਿੱਚ। ਪ੍ਰਾਈਸ ਰਹੂਗਾ ਪੰਜ ਸੌ ਰੁਪਏ, ਸੌਰੀ ਸਾਢੇ ਪੰਜ ਸੌ ਰੁਪਏ ਪ੍ਰਾਈਸ ਰਹੂਗਾ, ਸਾਢੇ ਪੰਜ ਸੌ ਰੁਪਏ। ਔਡੀ ਦੀ ਆਪਾਂ ਤੁਹਾਨੂੰ ਵੈਰਾਈਟੀ ਦਿਖਾ ਰਹੇ ਹਾਂ ਜੀ, ਏਕੇ ਟੈਕਸ ਦੀ ਹੈਗੀ ਹੈ ਸਾਰੀ। ਅੱਗੇ ਆਪਣੇ ਕੋਲੇ ਆ ਗਿਆ ਜੀ ਬਲੈਕ, ਜੈਡ ਬਲੈਕ ਗਰਾਊਂਡ ਹੈ ਜੀ ਇਸ ਦੀ। ਜੈਡ ਬਲੈਕ ਗਰਾਊਂਡ ਦੇ ਉੱਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ, ਥ੍ਰੀ ਡੀ ਡਿਜੀਟਲ ਪ੍ਰਿੰਟ ਹੁੰਦਾ ਔਡੀ ਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ। ਇਸ ਦਾ ਫਸਟ ਕਲਰ ਆ ਗਿਆ ਜੀ ਔਰ ਸੈਕੰਡ ਕਲਰ ਆ ਗਿਆ ਜੀ ਇਸ ਦਾ ਮਹਿੰਦੀ। ਸੈਕੰਡ ਕਲਰ ਆ ਗਿਆ ਜੀ ਇਸ ਦਾ ਮਹਿੰਦੀ, ਮਹਿੰਦੀ ਗਰਾਊਂਡ ਹੈ ਜੀ ਇਸ ਦੀ। ਫਲਾਰ ਪ੍ਰਿੰਟਿੰਗ ਤੁਹਾਨੂੰ ਦਿਸ ਰਹੀ ਹੈ, ਮਹਿੰਦੀ ਆ ਗਿਆ ਜੀ, ਗ੍ਰੇ ਆ ਗਿਆ ਇਸ ਦੇ ਵਿੱਚ, ਕਾਰਬਨ ਗ੍ਰੇ ਆ ਗਿਆ, ਲਾਈਟ ਗ੍ਰੇ। ਕੱਟ ਪੰਜ ਮੀਟਰ ਰਹੂਗੀ ਜੀ। ਆਲ ਓਵਰ ਸੂਟ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਨੇ, ਦੁਪੱਟਾ ਇਹਨਾਂ ਦੇ ਨਾਲ ਨਹੀਂ ਹੈਗਾ ਜੀ, ਵਿਦਆਊਟ ਦੁਪੱਟਾ ਆਲ ਓਵਰ ਸੂਟ ਨੇ। ਅੱਗੇ ਆ ਗਿਆ ਜੀ ਆਪਣੇ ਕੋਲੇ ਮਜੈਂਟਾ ਕਲਰ। ਅੱਗੇ ਆ ਗਿਆ ਜੀ ਆਪਣੇ ਕੋਲੇ ਮਜੈਂਟਾ ਕਲਰ। ਓਨਲੀ ਗਰਾਊਂਡ ਦਾ ਫਰਕ ਹੈ ਜੀ, ਫਲਾਰ ਬਾਕੀ ਕਲਰ ਸਾਰੇ ਲਗਭਗ ਸੇਮ ਰਹਿੰਦੇ ਨੇ।
ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਮਾਸਟਰਡ ਕਲਰ ਜੀ। ਆ ਮਾਸਟਰਡ ਕਲਰ ਹੈ, ਵੀਡੀਓ ਦੇ ਵਿੱਚ ਕਲੀਅਰ ਹੈ ਵਨੀਤਾ? ਹਾਂਜੀ, ਆਹ ਆਪਣਾ ਮਾਸਟਰਡ ਕਲਰ ਆ ਗਿਆ ਜੀ। ਅਗਲਾ ਕਲਰ ਆਪਣਾ ਮਾਸਟਰਡ ਕਲਰ ਆ ਗਿਆ। ਅਗਲਾ ਡਿਜ਼ਾਈਨ ਬਹੁਤ ਸੋਹਣਾ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਆਹ ਆਪਣੇ ਕੋਲੇ ਲੈਮਨ ਤੇ ਆ ਗਿਆ ਜੀ। ਇਸ ਦੀ ਲੈਮਨ ਤੇ ਮਹਿੰਦੀ, ਮਹਿੰਦੀ ਹੈ ਇਹਦੇ ਵਿੱਚ, ਲੈਮਨ ਹੈ ਹਨਾ, ਦੋਨੇ ਕਲਰ ਇਕੁਅਲ ਜਿਹੇ ਨੇਗੇ, ਇੱਕੋ ਜਿਹੇ ਪਾਏ ਹੋਏ ਨੇ ਜੀ। ਮਹਿੰਦੀ ਵੀ ਤੇ ਲੈਮਨ ਵੀ, ਮਾਸਟਰਡ ਜਿਹਾ ਵੀ ਹੈਗਾ ਇਸ ਦੇ ਵਿੱਚ ਤੇ ਪਿੰਕ ਵੀ ਹੈਗਾ, ਘੁਲਮਾ ਜਿਹਾ ਪ੍ਰਿੰਟ ਹੈ। ਚਾਰੇ ਕਲਰ ਲਗਭਗ ਇੱਕੋ ਜਿਹੇ ਹੈਗੇ ਨੇਗੇ ਤੇ ਆਪਾਂ ਇਸ ਨੂੰ ਲੈਮਨ ਹੀ ਕਹਾਂਗੇ ਕਿ ਇਸ ਦੀ ਲੈਮਨ ਗਰਾਊਂਡ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਅਗਲਾ ਆ ਗਿਆ ਜੀ ਆਪਣੇ ਕੋਲੇ ਲਵੈਂਡਰ ਕਲਰ। ਅਗਲਾ ਆ ਗਿਆ ਜੀ ਲਵੈਂਡਰ ਕਲਰ। ਬਹੁਤ ਕੰਫਰਟੇਬਲ ਬੇਸ ਹੈ ਜੀ। ਐਤਕੀ ਜਿਸ ਕਸਟਮਰ ਨੇ ਓਡੀ ਲੈ ਕੇ ਪਾ ਲਿਆ ਨਾ, ਉਹਨਾਂ ਨੇ ਕੈਮਰਿਕ ਨਹੀਂ ਮੰਗੀ ਜੀ ਮੁੜ ਕੇ ਦੁਬਾਰਾ, ਓਡੀ ਹੀ ਮੰਗੀ ਹੈ ਉਹਨਾਂ ਨੇ। ਇੰਨਾ ਕੁ ਕੰਫਰਟੇਬਲ ਬੇਸ ਹੈ। ਰੇਟ ਦਾ ਸਿਰਫ ਪੰਜਾਹ ਰੁਪਏ ਦਾ ਹੀ ਫਰਕ ਹੈ, ਪਰ ਬੇਸ ਬਹੁਤ ਕੰਫਰਟੇਬਲ ਹੈ। ਸੁਪੀਰੀਅਰ ਆ ਜਾਂਦਾ ਜੀ, ਥ੍ਰੀ ਡੀ ਡਿਜੀਟਲ ਪ੍ਰਿੰਟ ਹੋ ਜਾਂਦਾ ਇਹਦੇ ਤੇ ਹਨਾ। ਪ੍ਰਿੰਟਿੰਗ ਦਾ ਵੀ ਫਰਕ ਪੈ ਜਾਂਦਾ ਹੈਗਾ, ਪ੍ਰਿੰਟਿੰਗ ਵੀ ਇਹਨਾਂ ਦੀ ਵਧੀਆ ਹੁੰਦੀ ਹੈਗੀ ਤੇ ਬੇਸ ਹੈਗਾ ਜਿਹੜਾ ਉਹ ਤਾਂ ਹੈਗਾ ਹੀ ਹੈਗਾ। ਹਾਂਜੀ, ਅਗਲਾ ਆ ਗਿਆ ਜੀ ਆਪਣੇ ਕੋਲੇ ਰਾਮਾ ਗ੍ਰੀਨ ਕਲਰ ਨਾਲ। ਅਗਲਾ ਆ ਗਿਆ ਜੀ ਆਪਣੇ ਕੋਲੇ ਰਾਮਾ ਗ੍ਰੀਨ ਕਲਰ ਨਾਲ। ਪੰਜ ਮੀਟਰ ਕੱਟ ਰਹੂਗੀ ਜੀ, ਕੱਟ ਪੂਰੀ ਪੰਜ ਮੀਟਰ ਹੈ, ਘੱਟ ਨਹੀਂ ਹੋਊਗੀ। ਪ੍ਰਾਈਸ ਸਾਢੇ ਪੰਜ ਸੌ ਰੁਪਏ ਜੀ। ਓਡੀ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ ਏ ਕੇ ਟੈਕਸ ਦੀ ਓਡੀ। ਆਹ ਕਲਰ ਆ ਗਿਆ ਜਿਹੜਾ ਇਹ ਆਪਣੇ ਕੋਲੇ ਪਿਸਤਾ ਗ੍ਰੀਨ ਆ ਗਿਆ ਜੀ, ਪਿਸਤਾ ਗ੍ਰੀਨ ਕਲਰ ਆ ਗਿਆ। ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਜਾਮਨੀ ਜਿਹਾ, ਡਾਰਕ ਜਾਮਨੀ ਕਲਰ ਆ ਗਿਆ। ਆਹ ਡਿਜ਼ਾਈਨ ਆਪਾਂ ਨੂੰ ਮਸਾਂ ਮਿਲਿਆ ਜੀ ਮੁੜ ਕੇ ਦੁਬਾਰਾ। ਆਪਾਂ ਨੂੰ ਕੋਲੇ ਨਾ ਇਹ ਕਲਰ ਸਟਾਰਟਿੰਗ ਦੇ ਵਿੱਚ ਆਇਆ ਸੀ, ਜਦੋਂ ਆਪਾਂ ਸਟਾਰਟਿੰਗ ਜੀ ਕਰੀ ਸੀ ਨਾ ਓਡੀ ਦੀ, ਉਦੋਂ ਆਇਆ ਸੀ ਇਹ ਕਲਰ। ਆਹ ਡਿਜ਼ਾਈਨ ਪ੍ਰਿੰਟ, ਇਹ ਮਸਟਰਡ ਕਲਰ ਆ ਗਿਆ ਜੀ। ਅਗਲਾ ਕਲਰ ਆ ਗਿਆ ਜੀ ਮਸਟਰਡ। ਆਹ ਮਸ ਆਹ ਕਲਰ ਪ੍ਰਿੰਟ ਵਾਸਤੇ, ਓਡੀ ਵਾਸਤੇ ਨਾ ਆਪਣੇ ਕੋਲੇ ਇੱਕ ਕਸਟਮਰ ਨੇ ਕਾਫੀ ਸਾਰੇ ਗੇੜੇ ਮਾਰੇ ਸੀਗੇ ਤੇ ਉਦੋਂ ਉਹਨਾਂ ਨੂੰ ਮਿਲਿਆ ਨਹੀਂ ਸੀ। ਆਪਾਂ ਤੁਹਾਨੂੰ ਦੁਬਾਰਾ ਦਿਖਾਉਣੇ ਰਿਪੀਟਲੀ। ਹਾਂਜੀ, ਆਹ ਹੈਗਾ ਨਾ ਜਿਹੜਾ ਮਸਟਰਡ ਕਲਰ ਦਾ ਸੂਟ ਜੀ, ਆਪਣੇ ਕੋਲੇ ਸਿੰਗਲ ਸੂਟ ਬਾਕੀ ਬਚਿਆ ਪਿਆ, ਔਰ ਜੇਕਰ ਤੁਸੀਂ ਨੇ ਲੈਣਾ ਤਾਂ ਦੱਸ ਸਕਦੇ ਹੋ ਜੀ। ਮੇਰੇ ਧਿਆਨ 'ਚ ਨਹੀਂ ਹੈਗਾ ਕੌਣ ਕਿੰਨਾ ਨੇ ਲੈਣਾ ਸੀ, ਬਟ ਕਾਫੀ ਸਾਰੇ ਉਹਨਾਂ ਨੇ ਗੇੜੇ ਮਾਰੇ ਸੀ ਇਸ ਦੇ ਲਈ।
ਹਾਂਜੀ, ਅਗਲਾ ਆ ਗਿਆ ਆਪਣਾ ਆਹ ਵਾਲਾ। ਇਹਦਾ ਥੋੜਾ ਜਿਹਾ ਫਰਕ ਹੈ ਇਹਦੇ ਨਾਲੋਂ, ਤੁਹਾਨੂੰ ਦਿਖਾਉਣੇ ਲਾਈਟ ਤੇ ਡਾਰਕ ਹੈ। ਦੇਖੋ ਜੀ, ਇੰਨਾ ਕੁ ਫਰਕ ਹੈ ਹੈਗਾ। ਇਹਦੇ ਵਿੱਚ ਵੀ ਜਾਮਨੀ ਜਿਹਾ ਹੀ ਹੈਗਾ ਹੈਗਾ ਇਹਦੇ ਵਿੱਚ ਵੀ ਜਾਮਨੀ ਜਿਹਾ ਹੀ, ਬਟ ਇਸ ਦਾ ਤੇ ਇਸ ਦਾ ਫਰਕ ਹੈਗਾ ਗਾ। ਇਹ ਡਾਰਕ ਹੈ ਤੇ ਇਹ ਲਾਈਟ ਹੈ ਜੀ। ਬਿਨਾਂ ਲਾਈਨਿੰਗ ਤੋਂ ਬਣਨਗੇ ਜੀ, ਲਾਈਨਿੰਗ ਨਹੀਂ ਲੱਗਦੀ। ਆ ਬੜੇ ਫਲਾਰ ਵਾਲਾ ਆ ਗਿਆ ਜੀ ਆਪਣੇ ਕੋਲੇ, ਬੜੇ ਫਲਾਰ ਵਾਲਾ ਆ ਗਿਆ। ਇਸ ਦੇ ਵਿੱਚ ਕੀ ਹੈ? ਇਹ ਆਫ ਵਾਈਟ ਜਿਹਾ ਜੀ, ਆਫ ਵਾਈਟ ਜਾਂ ਕਰੀਮ ਜਿਹਾ ਕਲਰ ਹੈ। ਆਫ ਵਾਈਟ ਨਾਲੋਂ ਥੋੜਾ ਜਿਹਾ ਡਾਰਕ ਹੈ, ਕਰੀਮ ਜਿਹਾ ਕਲਰ ਹੈਗਾ ਇਹ। ਇਸ ਦੇ ਵਿੱਚ ਆ ਪਿੰਕ ਫਲਾਰ ਨੇ ਜੀ, ਪਿੰਕ ਫਲਾਰ ਨੇ ਇਸ ਦੇ ਵਿੱਚ। ਪਿੰਕ ਤੇ ਲਾਈਟ ਜਿਹਾ ਲਵੈਂਡਰ ਕਲਰ ਦਾ ਫਲਾਰ ਬਣਿਆ ਹੋਇਆ। ਇਸ ਦੇ ਵਿੱਚ ਆਪਣੇ ਕੋਲੇ ਇੱਕੋ ਹੀ ਸੂਟ ਹੈ ਜੀ ਇਸ ਟਾਈਮ। ਆਡੀ ਬੇਸ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ। ਅਗਲਾ ਆ ਗਿਆ ਜੀ ਆਪਣੇ ਕੋਲੇ ਪੈਰਟ ਗ੍ਰੀਨ, ਪੈਰਟ ਗ੍ਰੀਨ ਤੇ mustard colour, mustard, parrot green, grey ਔਰ ਆਫ ਵਾਈਟ ਜਾਂ ਪੀਲਾ ਜਾਂ ਲੈਮਨ ਟੋਨ ਜੀ, ਤੇ ਲੈਮਨ ਨਾਲੋਂ ਥੋੜਾ ਜਿਹਾ ਲਾਈਟ ਹੈ। ਹਾਂਜੀ, ਇਸ ਕਲਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਆਪਣੇ ਕੋਲ ਦੋ ਸੂਟ, ਇਸ ਕਲਰ ਦੇ ਵਿੱਚ ਦੋ ਮਿਲ ਜਾਣਗੇ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਇਸੇ ਦੇ ਵਿੱਚ ਹੀ ਔਰੇਂਜ ਨਾਲ ਜੀ। ਦੇਖੋ, ਆਹ ਫਲਾਰ ਔਰੇਂਜ ਨਾਲ ਆ ਗਿਆ। ਜਿੱਥੇ ਪਹਿਲਾਂ ਵਾਲੇ ਚ ਮਜੈਂਟਾ ਤੇ ਪੈਰਟ ਸੀਗਾ ਨਾ, ਉੱਥੇ ਇਸ ਦੇ ਵਿੱਚ ਔਰੇਂਜ ਆ ਗਿਆ ਜੀ। ਔਰੇਂਜ, ਗ੍ਰੇ, ਮਸਟਰਡ ਐਂਡ ਪੀਲਾ ਜਿਹਾ ਕਲਰ ਹੈ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਲਾਈਟ ਚਾਰਟ। ਇਹ ਆਪਣੇ ਕੋਲੇ ਮਹਿੰਦੀ ਕਲਰ ਹੈ ਜੀ। ਆ ਜਿਹੜਾ ਦਿਖਾ ਰਹੇ ਹਾਂ ਨਾ, ਓਨਲੀ ਦੋ ਕਲਰਾਂ ਦੀ ਕੰਬੀਨੇਸ਼ਨ ਹੈ ਇਸ ਦੇ ਵਿੱਚ। ਮਹਿੰਦੀ ਲਾਈਟ ਡਾਰਕ ਹੈ, ਉਸ ਥੋੜਾ ਜਿਹਾ ਗ੍ਰੇ ਹੈ, ਬਾਹਲੇ ਰੰਗ ਨਹੀਂ ਹੈਗੇ ਇਸ ਦੇ ਵਿੱਚ। ਅਗਲਾ ਆ ਗਿਆ ਜੀ ਆਪਣੇ ਕੋਲੇ ਸਕਾਈ ਬਲੂ ਨਾਲ। ਅਗਲਾ ਆ ਗਿਆ ਜੀ ਆਪਣੇ ਕੋਲੇ ਸਕਾਈ ਬਲੂ ਨਾਲ। ਹਾਂਜੀ, ਆ ਅਗਲਾ ਆਪਣਾ ਕਲਰ ਆ ਗਿਆ ਜੀ ਆਹ ਵਾਲਾ। ਤੁਹਾਨੂੰ ਕਲਰ ਕਲੀਅਰ ਹੈ ਨਹੀਂ? ਹਾਂਜੀ, ਆਹ ਫਲਾਰ ਹੈ ਨਾ ਜਿਹੜਾ ਥੋੜਾ ਜਿਹਾ ਮਤਲਬ ਕਿ ਜਾਮ, ਲਾਈਟ ਜਾਮਨੀ ਜਿਹਾ ਕਲਰ ਆ ਜਾਂਦਾ ਵਿੱਚ ਹੈ ਨਾ, ਜਿਹੜਾ ਲਾਈਟ ਜਾਮਨੀ ਜਿਹਾ ਪਿੰਕ ਜੇ ਵਾਂਗੂ ਲੱਗਦਾ, ਲਾਈਟ ਜਾਮਨੀ ਜਿਹਾ ਹੈਗਾ।
ਤੇ ਬਾਕੀ ਹੈਗਾ ਜਿਹੜਾ ਸੇਮ ਕਲਰ ਹੀ ਨੇ ਸਾਰੇ ਤਿੰਨਾਂ ਸੂਟਾਂ ਦੇ ਵਿੱਚ। ਇਸ ਦੇ ਵਿੱਚ ਆਪਣੇ ਕੋਲੇ ਓਡੀ ਦੇ ਵਿੱਚ ਬੰਦ ਥਾਨ ਵੀ ਪਏ ਨੇ। ਬੰਦ ਥਾਨ ਹੁੰਦੇ ਨੇ ਨਾ ਜਿਹੜੇ, ਉਹ ਥੋੜੇ ਜਿਹੇ ਖੋਲ ਕੇ ਦਿਖਾਉਣੇ ਔਖੇ ਲੱਗਦੇ ਆ ਹਨਾ, ਤਾਂ ਕਰਕੇ ਮੈਂ ਤੁਹਾਨੂੰ ਜਿਹੜੇ ਖੁੱਲੇ ਹੋਏ ਸਿੰਗਲ ਸੂਟ ਸੀਗੇ ਉਹਨਾਂ ਦੀ ਵੀਡੀਓ ਪਾਈ ਹੈ। ਤੇ ਇਸ ਤੋਂ ਇਲਾਵਾ ਵੀ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਹੈ ਜਿਹੜੇ ਆਪਣੇ ਕੋਲੋਂ ਮਿਲ ਜਾਣਗੇ ਜੀ। ਬੰਦ ਥਾਨ ਵੀ ਆਪਣੇ ਕੋਲੇ ਬਹੁਤ ਪਏ ਨੇ ਓਡੀ ਦੇ। ਤੇ ਕੋਸ਼ਿਸ਼ ਕਰਾਂਗੇ ਆਪਾਂ ਕੈਮਰਿਕ ਤੁਹਾਨੂੰ ਦਿਖਾਈ ਜਾਵੇ ਹਨਾ। ਕੈਮਰਿਕ ਵੀ ਆਪਣੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਆਈ ਪਈ ਹੈ। ਤੇ ਪ੍ਰੋਬਲਮ ਪਤਾ ਕੀ ਹੈ, ਉਹ ਵੀ ਹਜੇ ਆਪਣੇ ਕੋਲੇ ਸਾਰੇ ਬੰਦ ਪਿਆ ਹੈਗਾ ਗਾ, ਅੱਜ ਹੀ ਆਇਆ ਮਾਲ ਤੇ ਹਜੇ ਆਪਾਂ ਖੋਲ ਕੇ ਨਹੀਂ ਵੇਖਿਆ ਹੈਗਾ ਗਾ। ਤੇ ਸੈਕਿੰਡ ਆਪਣੇ ਕੋਲੇ, ਅੱਛਾ ਬਨੀਤ ਇਸ਼ਾਰਾ ਕਰ ਰਿਹਾ, ਕਹਿੰਦਾ ਮੰਮਾ ਦੋ ਸੂਟ ਦੇ ਆਹ ਡਿਜ਼ਾਈਨ ਹੈ ਨਾ ਜਿਹੜਾ ਰਹਿ ਗਿਆ ਦਿਖਾਉਣ ਮੈਨੂੰ। ਹਾਂਜੀ, ਆ ਵੀ ਤੁਹਾਨੂੰ ਦਿਖਾ ਦਈਏ, ਆ ਵੀ ਆਪਣੇ ਕੋਲੇ ਓਡੀ ਦੀ ਹੈਗੇ ਨੇਗੇ। ਹਾਂਜੀ, ਆਹ ਡਿਜ਼ਾਈਨ ਆ ਗਿਆ ਜੀ। ਇਸ ਦੇ ਵਿੱਚ ਇੱਕ ਤਾਂ ਆਹ ਕਲਰ ਹੈਗਾ ਔਰ ਇੱਕ ਆਹ ਵਾਲਾ ਕਲਰ ਹੈਗਾ। ਇਸ ਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਇਸ ਟਾਈਮ ਔਰ ਦੋ ਹੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਦੇਖੋ, ਦੋਨੇ ਕਲਰ ਨੇ ਆਹ ਵਾਲੇ, ਕਲਰ ਦੋਨੇ ਸੋਹਣੇ ਨੇ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਸੈਕਿੰਡ ਆਪਾਂ ਤੁਹਾਨੂੰ ਕਹਿ ਰਹੇ ਸੀਗੇ ਵੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਮੈਸੇਜ ਦੇਵਾਂਗੇ ਜੀ। ਆਪਣੇ ਕੋਲੇ ਕੱਟ ਪੀਸ ਨੇ ਨਾ ਜਿਹੜੇ, ਉਹ ਕਾਫੀ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕੇ ਨੇ। ਜੇ ਕਿਸੇ ਨੇ ਅੱਗੇ ਸੇਲ ਕਰਨ ਵਾਸਤੇ ਕੁਆਂਟੀਟੀ ਦੇ ਵਿੱਚ ਲੈਣੇ ਹੈਗੇ ਆ ਤਾਂ ਉਹ ਆਪਣੇ ਤੋਂ ਲੈ ਸਕਦੇ ਨੇ ਜੀ। ਆਪਣੇ ਕੋਲੇ ਕੱਟ ਪੀਸ ਨੇ ਜਿਹੜੇ ਉਹ ਬੰਬੇ ਕਾਟਨ ਦੇ ਆਏ ਨੇ ਜੀ। ਪਿਓਰ ਬੰਬੇ ਕਾਟਨ ਹੋਊਗੀ ਜੀ, ਉਸਨੂੰ ਕੋਈ ਡੁਪਲੀਕੇਟ ਸਾਬਤ ਨਹੀਂ ਕਰ ਸਕਦਾ। ਪਿਓਰ ਬੰਬੇ ਕਾਟਨ ਦੇ ਕੱਟ ਪੀਸ ਨੇ ਜਿਹੜੇ ਆਪਣੇ ਕੋਲੇ ਆ ਚੁੱਕੇ ਨੇ ਤੇ ਔਰ ਆਪਾਂ ਉਹਨਾਂ ਦੀ ਵੀਡੀਓ ਹੈ ਜਿਹੜੀ ਉਹ ਕੱਲ੍ਹ ਨੂੰ ਬਣਾਵਾਂਗੇ। ਸਾਰਿਆਂ ਦੀ ਤਾਂ ਪੋਸੀਬਲ ਹੀ ਨਹੀਂ ਹੈਗੀ ਗੀ, ਕਿਉਂਕਿ ਜੇ ਆਪਣੇ ਕੋਲੇ ਮੰਨ ਲਓ ਹੋਣਗੇ ਹਨਾ ਸੌ ਪੰਜਾਹ ਹੋਊਗਾ, ਉਸ ਦੀ ਤਾਂ ਆਪਾਂ ਵੀਡੀਓ ਪਾ ਦਾਂਗੇ। ਜ਼ਿਆਦਾ ਕੁਆਂਟੀਟੀ ਦੇ ਵਿੱਚ ਹੋਣ ਕਰਕੇ ਆਪਾਂ ਉਹਨਾਂ ਦੀ ਵੀਡੀਓ ਨਹੀਂ ਪਾ ਸਕਦੇ। ਕੱਟ ਪੀਸ ਹੁੰਦੇ ਨੇ ਜਿਹੜੇ, ਉਹ ਪੂਰਾ ਸੂਟ ਤਾਂ ਨਹੀਂ ਹੁੰਦਾ, ਮਤਲਬ ਕਿ ਘੱਟ ਹੁੰਦਾ ਹੈਗਾ। ਜਿਵੇਂ ਕਿ ਹੁਣ ਉਹ ਹੁੰਦੇ ਨੇਗੇ ਆਪਣਾ ਸਾਢੇ ਤਿੰਨ ਮੀਟਰ ਕੱਟ ਵਾਲਾ ਸੂਟ ਹੁੰਦਾ ਜੀ ਬੰਬੇ ਕਾਟਨ ਦਾ, ਸਾਢੇ ਤਿੰਨ ਮੀਟਰ ਕੱਟ ਵਾਲਾ ਪੂਰਾ ਸੂਟ ਹੁੰਦਾ ਤੇ ਮੈਚਿੰਗ ਦੇ ਨਾਲ ਉਸਦੀ ਪੌਣੇ ਦੋ ਮੀਟਰ ਦੇ ਕੱਟ ਦੀ ਸ਼ਰਟ ਲੱਗ ਜਾਂਦੀ ਹੈ। ਤੇ ਜਿਹੜੇ ਆਪਣੇ ਕੋਲੇ ਪੀਸ ਪਹੁੰਚੇ ਹੋਏ ਨੇਗੇ ਉਹਨਾਂ ਦੇ ਵਿੱਚ ਮੀਟਰ ਦੀ ਕੱਟ ਵੀ ਹੈਗੀ ਹੈ ਜੀ। ਮਤਲਬ ਕਿ ਜੇ ਸਲਿਮ ਹੈ ਕੋਈ ਹੈ ਨਾ, ਉਹਦਾ ਈਜ਼ੀਲੀ ਬਣ ਜਾਂਦਾ। ਮੀਟਰ ਦੀ ਕੱਟ ਵਾਲੇ ਵੀ ਨੇ, ਸਵਾ ਮੀਟਰ ਕੱਟ ਵਾਲੇ ਵੀ ਨੇ, ਪੌਣੇ ਦੋ ਮੀਟਰ ਕੱਟ ਵਾਲੇ ਵੀ ਨੇ, ਦੋ ਮੀਟਰ ਕੱਟ ਵਾਲੇ ਵੀ ਨੇ। ਅਲੱਗ-ਅਲੱਗ ਸਾਰੀਆਂ, ਕੋਈ ਵੀ ਇੱਕੋ ਜਿਹੇ ਨਹੀਂ ਹੋਊਗੇ, ਮਤਲਬ ਕਿ ਅਲੱਗ-ਅਲੱਗ ਪੀਸ ਹੈਗੇ ਨੇ। ਵਿੱਚ ਇਹੋ ਜਿਹੇ ਵੀ ਹੋਣਗੇ ਜਿਵੇਂ ਕਿ ਇੱਕ ਮੀਟਰ ਦਾ ਪੀਸ ਆ ਗਿਆ ਹਨਾ, ਇੱਕ ਅੱਧਾ ਮੀਟਰ ਦਾ ਆ ਗਿਆ, ਤੇ ਦੋ ਪੀਸ ਨੇ ਜਿਹੜੇ ਬਣ ਕੇ ਤੁਹਾਡੀ ਸ਼ਰਟ ਹੈ ਜਿਹੜੀ ਵਧੀਆ ਬਣ ਜੂਗੀ। ਬਹੁਤ ਸੁਪੀਰੀਅਰ ਕਾਟਨ ਹੈ ਜੀ, ਬੰਬੇ ਕਾਟਨ ਦੇ ਤੁਹਾਨੂੰ ਕੱਟ ਪੀਸ ਨੇ ਜਿਹੜੇ ਆਪਾਂ ਕੱਲ੍ਹ ਨੂੰ ਦਵਾਂਗੇ ਜੀ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।